ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ 31ਵੇਂ ਪਿੰਡ ਵਿੱਚ ਪੰਚਾਇਤ ਮੈਂਬਰਾਂ ਦੀ ਉਪ ਚੋਣ ਦੌਰਾਨ 43 ਪੰਚਾਇਤ ਮੈਂਬਰ ਸਰਬਸੰਮਤੀ ਦੇ ਨਾਲ ਚੁਣੇ ਗਏ। ਸਰਬਸੰਮਤੀ ਨਾਲ ਚੁਣੇ ਗਏ ਪੰਚਾਇਤ ਮੈਂਬਰ ਰਮਨ ਬਹਿਲ ਦੇ ਨਿਵਾਸ ਸਥਾਨ ਪਹੁੰਚੇ ਅਤੇ ਪੂਰੀ ਇਮਾਨਦਾਰੀ ਨਾਲ ਆਪਣੇ ਪਿੰਡਾਂ ਦਾ ਵਿਕਾਸ ਕਰਨ ਦਾ ਤਹੱਈਆ ਕੀਤਾ। ਸਰਬਸੰਮਤੀ ਨਾਲ ਚੁਣੇ ਗਏ ਇਨ੍ਹਾਂ ਸਾਰੇ ਪੰਚਾਇਤ ਮੈਂਬਰਾਂ ਨੂੰ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਵਧਾਈ ਦਿੱਤੀ।
ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਸ ਵਕਤ ਪੰਚਾਇਤ ਚੋਣਾਂ ਹੋਈਆਂ ਨੇ, ਉਸ ਤੋਂ ਬਾਅਦ ਕੁਝ ਬਾਈ ਇਲੈਕਸ਼ਨ ਜਿਹੜੇ ਸੀਗੇ, ਉਹ ਡਿਊ ਹੋ ਗਏ ਸੀਗੇ। ਕਈ ਥਾਵਾਂ ਦੇ ਉੱਪਰ ਅਨਫੋਰਚੂਨੇਟਲੀ, ਬਦਕਿਸਮਤੀ ਨਾਲ ਕਿਸੇ ਮੈਂਬਰ ਦੀ ਡੈਥ ਹੋ ਗਈ ਸੀਗੀ, ਕਈ ਪਿਛਲੀ ਵਕਤ ਖਾਲੀ ਰਹਿ ਗਏ ਸਨ। ਤੇ ਉਹ ਤਕਰੀਬਨ 31 ਪਿੰਡਾਂ ਦੇ ਵਿੱਚ 42 ਜਿਹੜੇ ਮੈਂਬਰ ਸੀਗੀਆਂ, ਉਹਨਾਂ ਦੀਆਂ ਚੋਣਾਂ ਜਿਹੜੀਆਂ ਸੀਗੀਆਂ, ਉਹ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਮੁਕੱਰਰ ਕੀਤੀਆਂ ਗਈਆਂ ਸੀਗੀਆਂ। ਸੋ ਅੱਜ ਉਹਦਾ ਜਿਹੜਾ ਪ੍ਰੋਸੈਸ ਹੈ, ਉਹ ਕੰਪਲੀਟ ਹੋਇਆ ਤੇ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਜਿਹੜਾ 31 ਪਿੰਡਾਂ ਦੇ ਵਿੱਚ ਜਿਹੜੀਆਂ ਵੈਕੈਂਸੀਜ਼ ਸੀਗੀਆਂ, 43, ਜਿਹੜੇ 43 ਮੈਂਬਰ ਪੰਚਾਇਤ ਬਣਨੇ ਸੀਗੇ, ਅੱਜ ਉਹ ਨਿਰਵਿਰੋਧ ਯੂਨੈਨਿਮਸਲੀ ਬਣ ਗਏ ਨੇ ਔਰ ਪਿੰਡਾਂ ਦੇ ਵਿੱਚੋਂ ਕੱਲੇ ਕੱਲੇ ਨੋਮੀਨੇਸ਼ਨ ਪੇਪਰ ਆਏ ਸੀਗੇ ਤੇ ਉਹ ਨਿਰਵਿਰੋਧ ਚੁਣੇ ਗਏ ਨੇ। ਉਹਨਾਂ ਸਾਰਿਆਂ ਨੂੰ ਅੱਜ ਮੈਂ ਮੁਬਾਰਕ ਦਿੰਦਾ ਔਰ ਸ਼ੁਭ ਕਾਮਨਾਵਾਂ ਦਿੰਦਾ ਔਰ ਇੱਕੋ ਹੀ ਗੱਲ ਮੈਂ ਕਹੂੰਗਾ ਕਿ ਜਿਹੜਾ ਸੁਪਨਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਨੂੰ ਰੰਗਲਾ ਬਣਾਉਣ ਲਈ ਲਿਆ, ਉਹਦੇ ਵਿੱਚ ਤਨਦੇਹੀ ਨਾਲ ਕੰਮ ਕਰੋ ਔਰ ਜਿਹੜਾ ਪੈਸਾ ਸਰਕਾਰ ਵੱਲੋਂ ਵਿਕਾਸ ਦੇ ਕੰਮਾਂ ਲਈ ਆ ਰਿਹਾ, ਉਹਨੂੰ ਤਨਦੇਹੀ ਦੇ ਨਾਲ ਲਾ ਕੇ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਦੇ ਹਰ ਪ੍ਰਯਾਸ ਕੀਤੇ ਜਾਣ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਸਰਕਾਰੀ ਗ੍ਰਾਂਟਾਂ ਸੀਗੀਆਂ, ਉਹ ਪੂਰੀਆਂ ਲੱਗ ਨਹੀਂ ਸੀ ਸਕੀਆਂ ਪਿਛਲੀ ਜਿਸ ਵਕਤ ਰਵਾਇਤੀ ਪਾਰਟੀਆਂ ਦੀ ਸਰਕਾਰਾਂ ਸੀਗੀਆਂ, ਪਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸੋ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ, ਸਰਪੰਚਾਂ ਨੂੰ ਇਹੋ ਹੀ ਬੇਨਤੀ ਕਰੂੰਗਾ ਕਿ ਇਸ ਪੈਸੇ ਨੂੰ ਗੁਰੂ ਘਰ ਦਾ ਗੋਲਕ ਦੀ ਸ਼ਰਧਾ ਰੱਖਦੇ ਹੋਏ ਇਹ ਪੈਸਾ ਜਿਹੜਾ ਉਹ ਲਾਇਆ ਜਾਵੇ। ਇੱਕ ਵਾਰੀ ਫੇਰ ਸਾਰੇ ਹੀ 43 ਚੁਣੇ ਹੋਏ ਮੈਂਬਰਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਭਕਾਮਨਾਵਾਂ ਤੇ ਮੁਬਾਰਕਾਂ। ਔਰ 31 ਪਿੰਡਾਂ ਦੇ ਲੋਕ ਜਿਹੜੇ ਨੇ, ਉਹਨਾਂ ਦੀ ਨੁਮਾਇੰਦਗੀ ਕਰਦੇ ਨੇ। ਪਰਮੇਸ਼ਵਰ ਕਿਰਪਾ ਕਰੇ, ਮਿਲ ਕੇ ਆਪਾਂ ਵਿਕਾਸ ਦੀ ਜਿਹੜੀ ਗੱਡੀ ਆ, ਉਹਨੂੰ ਤੇਜ਼ ਰਫ਼ਤਾਰ ਨਾਲ ਚਲਾਉਂਦੇ ਹੋਏ ਲੋਕਾਂ ਨੂੰ ਸੁੱਖ ਦੇਣ।
Thank you.